ਸਥਾਨ ਦਾ ਕੀ ਇਤਿਹਾਸ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਸਾਹਿਬ ਦਾ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਰਾਏ ਭੋਏ ਦੀ ਤਲਵੰਡੀ ਤੋਂ ਆਏ ਸੀ ਤੇ ਇਸ ਘਰ 'ਚ ਆਏ ਸੀ ਸਤਿਗੁਰੂ, ਬੇਬੇ ਨਾਨਕੀ ਜਲ ਲੈ ਕੇ ਆਏ ਸੀ। ਇੱਥੇ ਲਗਭਗ ਗੁਰੂ ਨਾਨਕ ਸਾਹਿਬ 14 ਸਾਲ 9 ਮਹੀਨੇ ਤੇ 13 ਦਿਨ ਇਸ ਘਰ ਦੇ ਵਿੱਚ ਵਿਚਰੇ ਨੇ ਧੰਨ ਗੁਰੂ ਨਾਨਕ ਸਾਹਿਬ। ਅੰਮ੍ਰਿਤ ਵੇਲੇ ਅੰਨ ਰੋਜ਼ ਬੇਰ ਸਾਹਿਬ ਜਾਇਆ ਕਰਦੇ ਸੀ, ਜਿੱਥੇ ਸਤਿਗੁਰਾਂ ਦਾ ਤਪ ਸਥਾਨ ਹੈ। ਧੰਨ ਗੁਰੂ ਨਾਨਕ ਸਾਹਿਬ ਫਿਰ ਇੱਥੇ ਆ ਕੇ ਜਲ ਪਾਣੀ ਛਕ ਕੇ ਫਿਰ ਹੱਟ ਸਾਹਿਬ ਜਾਇਆ ਕਰਦੇ ਸੀ, ਜਿੱਥੇ ਮਹਾਰਾਜ ਨੇ ਤੇਰਾ ਤੇਰਾ ਤੋਲ ਕੇ ਪੂਰਾ ਦੁਨੀਆ ਨੂੰ ਨਵਾਜਿਆ ਧੰਨ ਗੁਰੂ ਨਾਨਕ ਸਾਹਿਬ ਨੇ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੇ ਨਾਲ ਇਸੇ ਹੀ ਘਰ ਦੇ ਵਿੱਚੋਂ ਮਹਾਰਾਜ ਦੀ ਬਰਾਤ ਰਵਾਨਾ ਹੋਈ ਤੇ ਚਲੋ ਟਾਲੇ ਦੀ ਧਰਤੀ ਤੇ ਵਿਆਹੇ ਗਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਮਾਤਾ ਸੁਲੱਖਣੀ ਦੀ ਡੋਲੀ ਇਸ ਘਰ ਵਿੱਚ ਆਈ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੇ ਨਾਲ ਦੋ ਸਾਹਿਬਜ਼ਾਦੇ ਸਤਿਗੁਰਾਂ ਦੇ ਹੋਏ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਾਬਾ ਨਾਮ ਦਾ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ। ਧੰਨ ਗੁਰੂ ਨਾਨਕ ਸਾਹਿਬ ਨੇ ਇਸੇ ਹੀ ਘਰ ਦੇ ਵਿੱਚ ਦੋ ਉਦਾਸੀਆਂ ਸਤਿਗੁਰਾਂ ਨੇ ਕੀਤੀਆਂ। ਸੱਚੇ ਪਾਤਸ਼ਾਹ ਨੇ ਬਹੁਤ ਹੀ ਸਮਾਂ ਲੰਮਾ ਇਸ ਘਰ ਦੇ ਵਿੱਚ ਰਹੇ ਨੇ ਧੰਨ ਗੁਰੂ ਨਾਨਕ ਸਾਹਿਬ ਤੇ ਬਹੁਤ ਚੋਜ ਕੀਤੇ ਪਾਤਸ਼ਾਹ ਨੇ। ਭਾਈ ਦੂਸਰਾ ਨਨਕਾਣਾ ਸਾਹਿਬ ਹੈ ਇਹ ਧਰਤੀ। ਧੰਨ ਗੁਰੂ ਨਾਨਕ ਸਾਹਿਬ ਬਹੁਤ ਪੂਜਣ ਯੋਗ ਧਰਤੀ ਹੈ। ਬੜੇ ਲੰਮਾ ਸਮਾਂ ਸਤਿਗੁਰੂ ਇਸ ਘਰ ਵਿੱਚ ਰਹੇ। ਅੰਦਰ ਪੁਰਾਤਨ ਗੁਰੂ ਨਾਨਕ ਸਾਹਿਬ ਖੁਦਾਈ ਸਮੇਂ ਆਪਾਂ ਨੂੰ ਪੁਰਾਤਨ ਕੋਈ ਸਿੱਕੇ ਮਿਲੇ ਸੀ। ਅੰਦਰ ਸਤਿਗੁਰਾਂ ਦੀਆਂ ਪੁਰਾਤਨ ਘਰ ਦੀਆਂ ਦੀਵਾਰਾਂ ਨੇ ਜੋ ਸ਼ੀਸ਼ੇ ਵਿੱਚ ਮੜੀਆਂ ਨੇ, ਆਪ ਦਰਸ਼ਨ ਦਿਦਾਰੇ ਕਰ ਸਕਦੇ ਹੋ। ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ ਨਾਲ ਇਹ ਬਾਹਰ ਖੋਈ, ਜੋ ਉਦੋਂ ਵੀ ਸਾਰਾ ਸ਼ਹਿਰ ਜਲ ਸਕਦਾ ਸੀ ਤੇ ਅੱਜ ਵੀ ਉਸੇ ਮਰਜ਼ਾਦਾ ਨੂੰ ਛੋਟੇ ਛੋਟੇ ਡੋਲ ਲੈ ਕੇ ਸਵੇਰੇ ਸ਼ਾਮ ਬੀਬੀਆਂ ਆਉਂਦੀਆਂ ਨੇ, ਇੱਥੋਂ ਜਲ ਖੜ ਕੇ ਆਪਣੇ ਘਰ ਦਾ ਲੰਗਰ ਪਾਣੀ ਤਿਆਰ ਕਰਦੀਆਂ ਨੇ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਹੁਤ ਰਹਿਮਤਾਂ ਨੇ ਸਤਿਗੁਰਾਂ ਦੀਆਂ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਗਤਾਂ ਦੇ ਉੱਤੇ। ਸਤਿਗੁਰ ਸੱਚੇ ਪਾਤਸ਼ਾਹ ਅਪਾਰ ਅਪਾਰ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਨੇਕ ਤੋਂ ਨੇਕ ਬਖਸ਼ਣ, ਨੇਕ ਕਮਾਈ ਕਰਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਅੱਜ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ ਖੜ੍ਹੇ ਹਾਂ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ, ਇਹ ਉਹ ਪਵਿੱਤਰ ਸਥਾਨ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਸੀ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁੱਤਰ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ। ਪੂਰੀ ਦੁਨੀਆ ਵਿੱਚ ਰਹਿੰਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਇਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਸੁਲਤਾਨਪੁਰ ਲੋਧੀ ਆਉਂਦੀਆਂ ਹਨ।
ਹੁਣ 555ਵਾਂ ਪ੍ਰਕਾਸ਼ ਪੁਰਬ ਆਰੰਭ ਹੋ ਚੁੱਕਾ ਹੈ। ਨਗਰ ਕੀਰਤਨ ਪਰਸੋਂ ਹੋਣਾ ਹੈ। 15 ਤਰੀਕ ਨੂੰ 555ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਮੈਂ ਸੁਲਤਾਨਪੁਰ ਦੀ ਧਰਤੀ ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜੀ ਆਇਆਂ ਕਹਿੰਦਾ। ਇਹ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਪਵਿੱਤਰ ਦਿਹਾੜੇ ਤੇ ਆਓ। ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਲਮਾਨਾਂ ਦੇ ਵੀ ਪੀਰ ਸੀ, ਹਿੰਦੂਆਂ ਦੇ ਵੀ ਗੁਰੂ ਸੀ। ਪੂਰੀ ਦੁਨੀਆ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਹਾੜਾ ਵੱਖਰੇ ਵੱਖਰੇ ਤਰੀਕਿਆਂ ਨਾਲ ਆਪਣੇ ਧਰਮ ਵਿੱਚ ਕੋਈ ਆਪਣੇ ਪੀਰ ਦੇ ਰੂਪ 'ਚ ਮਨਾਉਂਦਾ। ਇਹ ਸੁਲਤਾਨਪੁਰ ਲੋਧੀ ਜੋ ਧਰਤੀ ਹੈ, ਇਸ ਧਰਤੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ 14 ਸਾਲ 9 ਮਹੀਨੇ 13 ਦਿਨ ਰਹੇ। ਗੁਰਦੁਆਰਾ ਬੇਰ ਸਾਹਿਬ ਜਿੱਥੇ ਉਹਨਾਂ ਨੇ ਤਪੱਸਿਆ ਕੀਤੀ, ਉੱਥੇ ਉਹਨਾਂ ਦੇ ਹੱਥ ਦੀ ਬੇਰੀ ਲੱਗੀ ਹੋਈ ਹੈ, ਜਿੱਥੇ ਕਿ ਮੇਲੇ ਰੂਪ 'ਚ ਹੁਣ ਤੁਸੀਂ ਸੰਗਤ ਨੇ ਜਾਣਾ, ਦੇਖਣਾ। ਤੇ ਉਸ ਪਵਿੱਤਰ ਸਥਾਨ ਤੇ 550 ਪੁਰਾਣੀ ਬੇਰੀ ਅੱਜ ਵੀ ਉੱਦਾਂ ਹੀ ਮੌਜੂਦ ਹੈ। ਦੁਨੀਆ ਤੋਂ ਜਿੱਥੋਂ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਆਉਂਦੀਆਂ ਨੇ, ਆਪਣੇ ਮਨੋਕਾਮਨਾਵਾਂ, ਜੋ ਮਨ ਦੀਆਂ ਇੱਛਾ ਹੁੰਦੀਆਂ ਨੇ, ਅਰਦਾਸ ਬੇਨਤੀ ਉਸ ਮਹਾਰਾਜ ਦੇ ਚਰਨਾਂ 'ਚ ਕਰਦੀਆਂ ਨੇ। ਉਹ ਅੱਜ ਦਿਨ ਤੱਕ ਕਦੀ ਇਹ ਸੁਣਿਆ ਨਹੀਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰ ਤੇ ਕਿਸੇ ਨੇ ਅਰਦਾਸ ਕੀਤੀ ਹੋਵੇ ਤੇ ਪੂਰੀ ਨਾ ਹੋਈ ਹੋਵੇ।
ਗੁਰੂ ਕਾ ਬਾਗ ਗੁਰਦੁਆਰਾ ਵਿੱਚ ਕਿਹੋ ਜਿਹੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਪ੍ਰਕਾਸ਼ ਪੁਰਬ ਦੇ?
ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇੱਥੇ ਸ਼ਹਿਰ ਤੇ ਇਲਾਕਾ ਸਾਂਝੇ ਤੌਰ ਤੇ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਤਕਰੀਬਨ ਪ੍ਰਭਾਤ ਫੇਰੀਆਂ ਆਰੰਭ ਨੇ, ਉਹ ਕੱਲ੍ਹ ਸਮਾਪਤ ਹੋਣਗੀਆਂ। ਹੁਣ 10 ਤਰੀਕ ਤੋਂ ਲੰਗਰ ਸ਼ੁਰੂ ਹੋ ਚੁੱਕੇ ਨੇ। ਤੁਸੀਂ ਹੁਣ ਮੇਰੇ ਨਾਲ ਚੱਲਣਾ। ਅੱਜ ਹੁਣ ਮੱਕੀ ਦੀ ਰੋਟੀ, ਸਾਗ ਦਾ ਲੰਗਰ ਚੱਲ ਰਿਹਾ, ਦਾਲ, ਪ੍ਰਸ਼ਾਦਾ, ਚਾਵਲ, ਇੱਦਾਂ ਦੇ। ਇਹ ਸੰਗਤਾਂ ਦੇ ਸਹਿਯੋਗ ਨਾਲ ਹੈ, ਕਿਸੇ ਇੱਕ ਵੱਲੋਂ ਨਹੀਂ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਉਸ ਘਰ ਹੈ, ਇੱਥੋਂ ਦੀਆਂ ਬਖਸ਼ਿਸ਼ਾਂ ਜਿਹੜੀਆਂ ਪੂਰੇ ਵਰਲਡ ਵਿੱਚ ਨੇ, ਇਹ ਉਸ ਘਰ ਦੇ ਵਿੱਚ ਸੰਗਤ ਇੰਨੀ ਆਉਂਦੀ ਹੈ ਕਿ ਆਪਾਂ ਸੋਚ ਨਹੀਂ ਸਕਦੇ। ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਜੁੜੀਆਂ ਹੋਈਆਂ ਨੇ। 550 ਸਾਲਾਂ ਤੇ ਇਹ ਸੁਲਤਾਨਪੁਰ ਲੋਧੀ ਦਾ ਪਬਲਿਕ ਨੂੰ ਬਹੁਤ ਜ਼ਿਆਦਾ ਪਤਾ ਲੱਗਾ। ਪਹਿਲਾਂ ਸੀ ਕਿ ਜਿਹੜੇ ਸੁਲਤਾਨਪੁਰ ਲੋਧੀ ਨਾਲ ਅਟੈਚ ਸੀ ਜਾਂ ਜਿਨ੍ਹਾਂ ਨੂੰ ਸੀ, ਉਹੀ ਸੰਗਤ ਨੂੰ ਪਤਾ ਸੀ, ਲੇਕਿਨ ਹੁਣ ਤੇ ਲੱਖਾਂ ਦੀ ਤਾਦਾਦ ਵਿੱਚ ਹਰ ਐਤਵਾਰ ਨੂੰ ਸੁਲਤਾਨਪੁਰ ਲੋਧੀ ਸੰਗਤਾਂ ਆਉਂਦੀਆਂ ਨੇ, ਗੁਰਦੁਆਰਾ ਬੇਰ ਸਾਹਿਬ ਜਾਂਦੀਆਂ ਨੇ, ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਜਾਂਦੀਆਂ ਨੇ। ਕਿਉਂਕਿ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ, ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ, ਇਹ ਜਦੋਂ ਇਹ ਤੀਸਰੀ ਬਿਲਡਿੰਗ ਮੈਂ ਆਪਣੀ ਸੁਰਤ ਵਿੱਚ ਨਵੀਂ ਬਣੀ ਦੇਖੀ ਹੈ ਜੀ। ਇਹ ਜਦੋਂ ਹੁਣ ਇਹਦੀ ਖੁਦਾਈ ਹੋ ਰਹੀ ਸੀ, ਇਹ ਪਿਛਲਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਸਟਰਕਚਰ ਇੱਕ, ਇਹ ਵਿੱਚੋਂ ਮਿਲਿਆ ਸੀ ਜੀ। ਉਹ ਫਿਰ ਸੰਗਤਾਂ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ, ਕਿ ਇਹਨੂੰ ਆਪਾਂ ਸੰਭਾਲਿਆ ਜਾਵੇ ਕਿ ਰਹਿੰਦੀ ਦੁਨੀਆ ਤੱਕ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ, ਉਹ ਦੇਖ ਸਕਣ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਘਰ ਸੀ, ਉਹਦੀ ਇਹ ਬੇਸਿਕ ਸਟਰਕਚਰ ਇਹ ਸੀ। ਨਵੀਆਂ ਬਿਲਡਿੰਗਾਂ ਤੇ ਪੂਰੇ ਵਰਲਡ 'ਚ ਸੁਲਤਾਨਪੁਰ ਲੋਧੀ ਕੀ ਹਰ ਜਗ੍ਹਾ ਗੁਰਦੁਆਰਾ ਸਾਹਿਬ ਬਹੁਤ ਆਲੀਸ਼ਾਨ ਬਣ ਚੁੱਕੇ ਨੇ, ਲੇਕਿਨ ਜਿਹੜੀਆਂ ਇਹ ਚੀਜ਼ਾਂ ਦੀ ਸੰਭਾਲ ਇਹ ਸੁਲਤਾਨਪੁਰ ਲੋਧੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਕੀਤੀ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਸਲੀ ਘਰ ਸੀ, ਜਿੱਥੇ ਉਹਨਾਂ ਦੇ ਦੋ ਸੁਪੁੱਤਰਾਂ ਦਾ ਜਨਮ ਹੋਇਆ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਦਾ। ਮੈਂ ਆਪ ਜੀ ਦੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ ਪੂਰੇ ਗੁਰੂ ਨਾਨਕ ਨਾਮ ਲੇਵਾ ਕਿ ਤੁਸੀਂ ਵੱਧ ਤੋਂ ਵੱਧ ਸੰਗਤਾਂ ਪਰਿਵਾਰਾਂ ਸਮੇਤ ਇਸ ਸਥਾਨ ਤੇ ਦਰਸ਼ਨ ਕਰਨ ਆਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।